ਇਹਨੇ ਗੱਲ ਕੀਤੀ ਕਿ ਦੋ ਹਜ਼ਾਰ ਚੌਦਾਂ ਚ ਸਾਡੇ ਕੋਲ ਆਇਆ, ਠੀਕ ਆ। ਦੋ ਹਜ਼ਾਰ ਚੌਦਾਂ ਚ ਮੈਂ ਆਲਰੇਡੀ ਕੈਂਪ 'ਚ ਸੀਗਾ ਉਸਤਾਦ ਕੋਲ, ਕਿਉਂਕਿ ਉਸਤਾਦ ਨੇ ਗਾਂਧਰਾ ਕੈਂਪ ਲਾਇਆ ਸੀ, ਹੈਂ। ਤੇ ਮੁੜ ਕੇ ਇਹਦੇ ਲੱਗੀ ਸੱਟ, ਇਹ ਆਇਆ ਉੱਥੇ, ਮੈਂ ਨਾਲ ਸੀ। ਮੈਂ ਅੱਜ ਵੀ ਕਹਿਣ ਡਿਆ ਮੈਂ ਨਾਲ ਸੀ। ਟੋਲਟਾ ਤੇਰੀਆਂ ਪੂੰਝੀਆਂ ਭਰਾ ਸੀ, ਸ਼ਰੇਆਮ ਕਹਿਣਾ ਮੈਂ, ਠੋਕ ਕੇ ਕਹਿਣਾ ਕਿ ਹਾਂ ਮੈਂ ਪੂੰਝੀਆਂ। ਹਾਂ ਵੀਰ, ਤੇ ਮੈਂ ਪੂੰਝੀਆਂ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਪੂੰਝੀਆਂ, ਠੀਕ ਆ। ਤੂੰ ਭਰਾ ਮੈਨੂੰ ਇੱਕ ਵਾਰੀ ਦੱਸ ਦੇ ਕਿ ਮੇਰੇ ਮਾਂ ਪਿਓ ਨੇ ਤੇਰੀਆਂ ਮਿੰਨਤਾਂ ਕੀਤੀਆਂ ਜਾਂ ਮੈਂ ਤੁਹਾਨੂੰ ਕਿਹਾ ਕਿ ਹਾਂ ਤੁਸੀਂ ਮੇਰਾ ਆਪਰੇਸ਼ਨ ਕਰਾ ਦਿਓ? ਹਾਂ ਕੋਲ ਹੀ ਆ ਕਿ ਮੈਂ ਤੁਹਾਨੂੰ ਕਿਹਾ? ਤੁਸੀਂ ਇੱਕ ਵਾਰੀ ਦੱਸ ਦਿਓ, ਗਰਾਊਂਡ 'ਚ ਕਿੰਨੇ ਬੰਦੇ ਸੀਗੇ ਉੱਥੇ, ਉਹਨਾਂ ਨੂੰ ਪੁੱਛ ਲਿਓ ਕਿ ਹਾਂ ਮੈਂ ਕਿਹਾ ਜਾਂ ਨਹੀਂ ਕਿਹਾ। ਉਸਤਾਦ ਮੇਰੇ ਘਰੇ ਆਇਆ, ਉਸਤਾਦ ਜੀ ਝੂਠ ਨਾ ਬੋਲ, ਠੀਕ ਆ, ਤੂੰ ਝੂਠ ਬੋਲ ਰਿਹਾ ਇਸ ਟਾਈਮ, ਹਲੇ ਵੀ ਤੂੰ ਝੂਠ ਬੋਲ ਰਿਹਾ, ਠੀਕ ਆ। ਤੂੰ ਮੇਰੇ ਤੁਸੀਂ ਉਸਤਾਦ ਮੇਰੇ ਘਰੇ ਆਇਆ, ਮੈਂ ਤੈਨੂੰ ਇਹ ਨਹੀਂ ਕਹਿੰਦਾ ਕਿ ਠੀਕ ਆ ਕਿ ਮੈਂ ਤੇਰੀਆਂ ਮਿੰਨਤਾਂ ਕੀਤੀਆਂ। ਬਾਈ ਮੈਂ ਤੇਰੀ ਇੱਕ ਮਿੰਨਤ ਨਹੀਂ ਕੀਤੀ। ਤੂੰ ਮੇਰੇ ਮਾਂ ਪਿਓ ਨੂੰ ਫੇਰ ਕਹਿਣ ਡਿਆ ਕਿ ਮੇਰੇ ਮਾਂ ਪਿਓ ਨੇ ਤੇਰੀਆਂ ਮਿੰਨਤਾਂ ਕੀਤੀਆਂ ਕਿ ਵੀ ਦੁੱਲੇ ਕਿ ਬਈ ਪੈਸੇ ਲਾ ਦੇ, ਠੀਕ ਆ। ਮੈਂ ਅੱਜ ਵੀ ਸਹੁੰ ਖਾਨਾ, ਮੈਂ ਆਪਦੇ ਜਵਾਕਾਂ ਦੀ ਸਹੁੰ ਖਾਨਾ, ਠੀਕ ਆ, ਕਿ ਮੇਰੇ ਮਾਂ ਪਿਓ ਨੇ ਤੈਨੂੰ ਇੱਕ ਵਾਰੀ ਨਹੀਂ ਕਿਹਾ ਕਿ ਦੁੱਲਿਆ ਕਿ ਬਈ ਪੈਸੇ ਲਾ ਦੇ, ਕਿ ਮੇਰੇ ਸਾਡੇ ਮੁੰਡੇ ਦੇ ਕਿ ਸਾਡੇ ਤੋਂ ਪੈਸੇ ਹੈ ਨਹੀਂ, ਠੀਕ ਆ, ਕਿ ਤੂੰ ਪੈਸੇ ਲਾਇਆ। ਤੁਸੀਂ ਮੈਨੂੰ ਇਹ ਗੱਲ ਕਹੀ ਆ ਕਿ ਬਾਈ ਮੈਂ ਉਸਤਾਦ ਮੈਂ ਮੈਂ ਆਪਣੇ ਘਰੇ ਚਲ ਗਿਆ, ਉਸਤਾਦ ਨੇ ਇਹ ਗੱਲ ਕਹੀ ਕਿ ਜਿੰਦਰਾ ਕਲੱਬ ਵੱਲੋਂ ਖੇਡਦੇ ਤੇ ਤੇਰੇ ਸੱਟ ਲੱਗੀ, ਕਲੱਬ ਵਾਲੇ ਪੈਸੇ ਲਾਉਣਗੇ, ਠੀਕ ਆ ਨਾ। ਫੇਰ ਤੁਸੀਂ ਕਿਹੜੇ ਹੱਕ ਨਾਲ ਤੁਸੀਂ ਬੰਦੇ ਨੂੰ ਕਹਿਣ ਡਏ ਕਿ ਬਈ ਪੈਸੇ ਦੇ ਸਾਨੂੰ, ਹੈ? ਮੈਨੂੰ ਇਹ ਦੱਸੋ, ਤੂੰ ਕਿੰਨੀਆਂ ਗੱਲਾਂ ਮਾਰਨ ਡਿਆ, ਤੂੰ ਝੂਠ ਮਾਰਨ ਡਿਆ, ਠੀਕ ਆ। ਤੂੰ ਮੈਨੂੰ ਸਾਰੀਆਂ ਚੀਜ਼ਾਂ ਛੱਡ ਦੇ, ਸਾਰਾ ਕੁਝ ਛੱਡ ਦੇ, ਤੂੰ ਆਪਣੇ WhatsApp ਦੀ ਚੈਟ ਪਾ ਦੇ ਯਾਰ। ਉਸਤਾਦ ਸਿੱਧੀ ਗੱਲ ਆ, ਆਪਣੇ WhatsApp ਦੀ ਚੈਟ ਪਾ ਦੇ, ਉਧਰੋਂ ਮੈਂ ਪਾ ਦਿੰਦਾ, ਪਤਾ ਲੱਗ ਜੂ ਕਿ ਹਾਂ ਮੈਂ ਝੂਠ ਬੋਲਦਾ ਤਾਂ ਮੈਂ ਸੱਚਾ।